ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੈਸ ਚੁੱਲ੍ਹੇ ਦੀ। ਹਰ ਇੱਕ ਲੇਡੀਜ਼ ਦਾ ਮਤਲਬ ਰਸੋਈ ਜੋ ਹੈ ਇੱਕ ਜੀਵਨ ਦਾ ਉਹਦਾ ਇੱਕ ਜ਼ਰੂਰੀ ਹਿੱਸਾ ਹੈ। ਜ਼ਿਆਦਾ ਤੋਂ ਜ਼ਿਆਦਾ ਟਾਈਮ ਰਸੋਈ ਵਿੱਚ ਉਹਨਾਂ ਦਾ ਬਤੀਤ ਹੁੰਦਾ ਹੈ। ਹਰ ਲੇਡੀ ਭਾਵੇਂ ਉਹ ਵਰਕਿੰਗ ਹੋਵੇ ਜਾਂ ਨਾਨ ਵਰਕਿੰਗ ਹੋਵੇ, ਰਸੋਈ ਵਿੱਚ ਉਹਨਾਂ ਨੂੰ ਖਾਣਾ ਤਾਂ ਪਕਾਉਣਾ ਹੀ ਪੈਂਦਾ ਹੈ, ਰੋਟੀ ਬਣਾਉਣੀ ਹੀ ਪੈਂਦੀ ਹੈ। ਕੋਈ ਜਲਦੀ ਜਲਦੀ ਬਣਾ ਲੈਂਦਾ ਹੈ, ਕੋਈ ਆਰਾਮ ਨਾਲ ਬਣਾਉਂਦਾ ਹੈ। ਪਰ ਇੱਥੇ ਗੱਲ ਅਸੀਂ ਕਰ ਰਹੇ ਹਾਂ ਗੈਸ ਚੁੱਲ੍ਹੇ ਦੇ ਆਸ-ਪਾਸ ਜੋ ਅਸੀਂ ਚੀਜ਼ਾਂ ਰੱਖ ਦਿੰਦੇ ਹਾਂ ਰਸੋਈ ਦੀਆਂ, ਉਹ ਸਾਨੂੰ ਪਤਾ ਨਹੀਂ ਹੈ ਕਿ ਇਹ ਸਾਨੂੰ ਰੱਖਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ ਹੈ, ਕਿਉਂਕਿ ਕਈ ਐਸੀ ਚੀਜ਼ਾਂ ਹਨ ਜਿਹੜੀ ਤੁਸੀਂ ਅਣਜਾਣੇ ਵਿੱਚ ਰੱਖ ਰਹੇ ਹੋ, ਤੁਹਾਨੂੰ ਪਤਾ ਨਹੀਂ ਹੈ ਕਿਉਂਕਿ ਤੁਹਾਨੂੰ ਉਸ ਬਾਰੇ ਜਾਣਕਾਰੀ ਨਹੀਂ ਹੈ। ਉਸ ਨਾਲ ਸਾਡੇ ਘਰ ਵਿੱਚ ਦੁਸ਼ਪਰਿਣਾਮ ਉਹਦੇ ਹੁੰਦੇ ਹਨ, ਮਤਲਬ ਤੁਹਾਨੂੰ ਆਪਣੇ ਆਪ ਦਿਖਣ ਲੱਗ ਜਾਂਦੇ ਹਨ ਥੋੜ੍ਹੇ ਹੀ ਦਿਨਾਂ ਵਿੱਚ ਕਿ ਇਹਦੇ ਦੁਸ਼ਪਰਿਣਾਮ ਹੋ ਰਹੇ ਹਨ, ਤਾਂ ਤੁਸੀਂ ਸੋਚਣ ਲੱਗ ਜਾਂਦੇ ਹੋ ਕਿਉਂ ਸਾਡੇ ਘਰ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰਾ ਦੱਸਣ ਵਾਲੇ ਹਾਂ ਕਿ ਗੈਸ ਆਪਣੇ ਗੈਸ ਚੁੱਲ੍ਹੇ ਦੇ ਆਸ-ਪਾਸ ਤੁਸੀਂ ਕੀ ਰੱਖੋ ਤੇ ਕੀ ਨਾ ਰੱਖੋ, ਜਿਹਦੇ ਨਾਲ ਤੁਹਾਡੀ ਜਿਹੜੀ ਰਸੋਈ ਹੈ ਇੱਕਦਮ ਪਵਿੱਤਰ, ਕੋਈ ਵੀ ਨੈਗੇਟਿਵ ਐਨਰਜੀ ਨਾ ਹੋਵੇ ਉਹਦੇ ਆਸ-ਪਾਸ ਤੇ ਪੋਜ਼ਿਟਿਵ ਐਨਰਜੀ ਹੀ ਨਾਲ ਭਰੀ ਹੋਈ ਤੁਹਾਡੀ ਰਸੋਈ ਹੋਵੇ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਜੇਕਰ ਮੇਰੀ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੇ ਲਾਈਕ ਔਰ ਕਮੈਂਟ ਸਾਡੇ ਵਾਸਤੇ ਬਹੁਤ ਮਾਇਨੇ ਰੱਖਦੇ ਹਨ। ਇਸ ਕਰਕੇ ਜੇਕਰ ਮੇਰੀ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਆ ਕਰੋ ਜੀ। ਤੇ ਚਲੋ ਹੁਣ ਗੱਲ ਕਰਦੇ ਹਾਂ ਆਪਣੀ ਰਸੋਈ ਦੇ ਗੈਸ ਚੁੱਲ੍ਹੇ ਦੀ। ਜਿਸ ਸ਼ੈਲਫ ਤੇ, ਜਿਸ ਸਲੈਬ ਤੇ, ਕਾਊਂਟਰ ਤੇ ਅਸੀਂ ਆਪਣਾ ਗੈਸ ਚੁੱਲ੍ਹਾ ਰੱਖਿਆ ਹੋਇਆ ਹੈ, ਉਸ ਗੈਸ ਚੁੱਲ੍ਹੇ ਦੇ ਆਸ-ਪਾਸ ਸਾਨੂੰ ਕੀ ਨਹੀਂ ਰੱਖਣਾ ਚਾਹੀਦਾ। ਸਭ ਤੋਂ ਪਹਿਲੀ ਚੀਜ਼ ਹੈ ਪਾਣੀ ਦਾ ਘੜਾ। ਜੋ ਵੀ ਅਸੀਂ ਮਤਲਬ ਪੀਣ ਵਾਲੀ ਚੀਜ਼ ਦਾ ਪਾਣੀ ਦਾ ਘੜਾ ਜਾਂ ਸੁਰਈ ਜੋ ਵੀ ਤੁਸੀਂ ਮਤਲਬ ਰੱਖੀ ਹੋਈ ਹੈ ਗੈਸ ਦੇ ਚੁੱਲ੍ਹੇ ਦੇ ਕੋਲ, ਤਾਂ ਉਹ ਉੱਥੇ ਨਹੀਂ ਰੱਖਣੀ ਚਾਹੀਦੀ, ਕਿਉਂਕਿ ਦੇਖੋ ਜੀ, ਅਗਨੀ ਤੇ ਜਲ ਜਦੋਂ ਅਸੀਂ ਇਹਨਾਂ ਦੋਨਾਂ ਦਾ ਅਸੀਂ ਸਮਾਵੇਸ਼ ਕਰ ਦਿੰਦੇ ਹਾਂ ਤਾਂ ਕੀ ਹੁੰਦਾ ਹੈ, ਤਾਂ ਟਕਰਾਵ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਜਿਸ ਤਰ੍ਹਾਂ ਅਗਨੀ ਤਾਂ ਇੱਕ ਗੁੱਸੇ ਵਾਲਾ ਸਿੰਬਲ ਹੈ ਔਰ ਜਲ ਜੋ ਹੈ ਸ਼ਾਂਤ ਕਰਨ ਵਾਲਾ ਸਿੰਬਲ ਹੈ। ਤਾਂ ਜਦੋਂ ਇਹਨਾਂ ਦੋਨਾਂ ਨੂੰ ਅਸੀਂ ਆਸ-ਪਾਸ ਇੱਕ ਦੂਜੇ ਦੇ ਕੋਲ ਰੱਖਦੇ ਹਾਂ ਤਾਂ ਟਕਰਾਵ ਦੀ ਸਥਿਤੀ ਪੈਦਾ ਹੁੰਦੀ ਹੈ, ਤਾਂ ਜਿਹੜਾ ਪੈਸੇ ਆਉਣ ਦਾ ਰਸਤਾ ਹੈ, ਧਨ ਆਉਣ ਦਾ ਜਿਹੜਾ ਮਾਰਗ ਹੈ, ਉਹ ਰੁਕ ਜਾਂਦਾ ਹੈ। ਪੈਸੇ ਦਾ ਆਉਣਾ ਘੱਟ ਹੋ ਜਾਂਦਾ ਹੈ, ਆਰਥਿਕ ਸਥਿਤੀ ਦੀ ਜੋ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਹਨ, ਸਾਡੇ ਘਰ ਵਿੱਚੋਂ ਬਰਕਤ ਖਤਮ ਹੋ ਜਾਂਦੀ ਹੈ ਜੇਕਰ ਅਸੀਂ ਅਗਨੀ ਔਰ ਜਲ ਦੋਨਾਂ ਨੂੰ ਇੱਕੋ ਨਾਲ ਰੱਖ ਦਿੰਦੇ ਹਾਂ। ਹੁਣ ਤੁਹਾਡਾ ਕੁਐਸਚਨ ਹੋਏਗਾ, ਪ੍ਰਸ਼ਨ ਹੋਏਗਾ ਕਿ ਫਿਰ ਪਾਣੀ ਦੀ ਤਾਂ ਜ਼ਰੂਰਤ ਪੈਂਦੀ ਹੀ ਹੈ ਰਸੋਈ ਵਿੱਚ, ਅਸੀਂ ਕਿੱਥੇ ਰੱਖੀਏ? ਤਾਂ ਤੁਸੀਂ ਆਪਣਾ ਜੋ ਪਾਣੀ ਦਾ ਘੜਾ ਹੈ, ਜਿੱਥੇ ਤੁਸੀਂ ਗੈਸ ਚੁੱਲ੍ਹਾ ਰੱਖਿਆ ਹੈ, ਉਹਦੇ ਆਪੋਜ਼ਿਟ ਵਾਲਾ ਜਿਹੜਾ ਸਲੈਬ ਹੈ, ਇੱਕੋ ਸਲੈਬ ਤਾਂ ਨਹੀਂ ਹੁੰਦੀ ਹੈ, ਜਾਂ ਕਈਆਂ ਦੀ ਰਸੋਈ ਵਿੱਚ ਸਮਝ ਲਓ ਇੱਕੋ ਹੀ ਸਲੈਬ ਹੈ, ਤਾਂ ਤੁਸੀਂ ਇੱਕ ਆਪੋਜ਼ਿਟ ਸਾਈਡ ਤੇ ਇੱਕ ਸਟੂਲ ਰੱਖ ਲਓ, ਇੱਕ ਟੇਬਲ ਛੋਟਾ ਜਿਹਾ, ਉੱਥੇ ਤੁਸੀਂ ਆਪਣਾ ਪਾਣੀ ਦਾ ਘੜਾ ਰੱਖ ਸਕਦੇ ਹੋ। ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਪਾਣੀ ਦਾ ਘੜਾ ਹੈ ਤੇ ਗੈਸ ਚੁੱਲ੍ਹਾ ਇੱਕ ਦੂਜੇ ਦੇ ਸੰਪਰਕ ਵਿੱਚ ਨਹੀਂ ਆਉਣਾ ਚਾਹੀਦਾ, ਭਾਵ ਇੱਕ ਦੂਜੇ ਦੇ ਨੇੜੇ ਨਹੀਂ ਹੋਣਾ ਚਾਹੀਦਾ। ਤੇ ਦੂਸਰੀ ਗੱਲ ਕਿਹੜੀ ਹੈ, ਜਿਵੇਂ ਆਪਾਂ ਤੇਲ ਦਾ ਇਸਤੇਮਾਲ ਕਰਦੇ ਹਾਂ ਰਸੋਈ ਵਿੱਚ, ਕੋਈ ਚੀਜ਼ ਆਪਾਂ ਜਿਸ ਤਰ੍ਹਾਂ ਫਰਾਈ ਕੀਤੀ ਹੈ, ਕੁਝ ਕੀਤੀ, ਤੇ ਜਿਹੜਾ ਉਹਦਾ ਬਚਿਆ ਹੋਇਆ ਤੇਲ ਹੁੰਦਾ ਹੈ, ਤਾਂ ਲੇਡੀਜ਼ ਲੋਕ ਕੀ ਕਰਦੀਆਂ ਹੈ, ਇੱਕ ਛੋਟੀ ਡੱਬੀ ਵਿੱਚ ਉਹ ਬਚਿਆ ਹੋਇਆ ਤੇਲ ਅਲੱਗ ਤੋਂ ਰੱਖ ਦਿੰਦੀਆਂ ਹਨ। ਉਹ ਵੀ ਅਸੀਂ ਜਿਹੜਾ ਤੇਲ ਹੈ ਗੈਸ ਦੇ ਕੋਲ ਨਹੀਂ ਰੱਖਣਾ ਹੈ। ਤੁਹਾਡੇ ਉੱਤੇ ਜਿੱਥੇ ਤੁਸੀਂ ਬਰਤਨ ਬਰਤਨ ਨਹੀਂ ਜਾਂ ਉਹ ਡੱਬੇ ਹੁੰਦੇ ਹਨ ਜੋ ਦਾਲਾਂ ਦੇ ਉਹ ਹੈ ਰੱਖਿਆ ਹੋਇਆ, ਉੱਥੇ ਰੱਖੋ। ਗੈਸ ਦੇ ਕੋਲ ਇਹ ਬਿਲਕੁਲ ਨਾ ਰੱਖਣਾ, ਕਿਉਂਕਿ ਇਹ ਤੇਲ ਗੈਸ ਦੇ ਕੋਲ, ਬਚਿਆ ਹੋਇਆ ਤੇਲ ਗੈਸ ਦੇ ਕੋਲ ਰੱਖਣ ਨਾਲ ਤੁਹਾਡੇ ਘਰ ਵਿੱਚ, ਆਪਣੇ ਘਰ ਵਿੱਚ ਦੇ ਕੋਈ ਵੀ ਫੈਮਿਲੀ ਮੈਂਬਰ ਨੂੰ ਬਿਮਾਰ ਕਰ ਸਕਦਾ ਹੈ। ਬਿਮਾਰੀ ਦਾ ਨਿਯੋਤਾ ਹੁੰਦਾ ਹੈ ਆਪਣੇ ਘਰ ਦੇ ਮੈਂਬਰਾਂ ਵਾਸਤੇ। ਇਸ ਕਰਕੇ ਇਹ ਗਲਤੀ ਵੀ ਕਦੀ ਭੁੱਲ ਕੇ ਨਾ ਕਰੋ। ਕਿੰਨਾ ਹੀ ਟਾਈਮ ਲੱਗਦਾ ਹੈ ਜੇ ਅਸੀਂ ਉਸ ਨੂੰ ਤੇਲ ਜੋ ਡੱਬੇ ਵਿੱਚ ਪਾਇਆ ਹੈ, ਆਪਣੇ ਜਿਹੜੇ ਦੂਸਰੇ ਉੱਪਰ ਹੋਏਗੀ ਨਾ ਤੁਹਾਡੀ ਸ਼ੈਲਫ, ਜਿੱਥੇ ਤੁਹਾਡੇ ਡੱਬੇ ਦਾਲਾਂ ਦੇ ਹੋਣਗੇ, ਜਾਂ ਅੱਜ ਕੱਲ੍ਹ ਮਾਡੂਲਰ ਕਿਚਨ ਹੁੰਦਾ, ਉੱਥੇ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ, ਉਧਰ ਹੀ ਰੱਖੋ। ਮਤਲਬ ਤੁਸੀਂ ਗੈਸ ਦੇ ਕੋਲ ਇਹ ਤੇਲ ਬਿਲਕੁਲ ਨਾ ਰੱਖੋ। ਤੀਸਰੀ ਤੇ ਸਭ ਤੋਂ ਜ਼ਰੂਰੀ ਗੱਲ, ਕਈ ਲੇਡੀਜ਼ ਲੋਕ ਕੀ ਕਰਦੇ ਆ, ਆਪਣੇ ਕਿਚਨ ਨੂੰ ਸੋਹਣਾ ਬਣਾਉਣ ਵਾਸਤੇ, ਸੁੰਦਰ ਬਣਾਉਣ ਵਾਸਤੇ ਉੱਥੇ ਲਿਵਿੰਗ ਪਲਾਂਟ ਲਗਾ ਦਿੰਦੇ ਹੈ। ਕਈ ਵਾਰੀ ਲੋਕ ਮਨੀ ਪਲਾਂਟ ਵੀ ਲਗਾ ਦਿੰਦੇ ਹੈ ਬੋਤਲ ਵਿੱਚ ਰੱਖ ਕੇ, ਤਾਂ ਕਿ ਉਹਨਾਂ ਦਾ ਕਿਚਨ ਅੱਛਾ ਲੱਗੇ। ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਸਾਨੂੰ ਆਪਣੀ ਰਸੋਈ ਵਿੱਚ ਕੋਸ਼ਿਸ਼ ਇਹ ਕਰਿਆ ਕਰੋ ਕਿ ਪਲਾਂਟ ਨਾ ਹੀ ਲਗਾਇਆ ਜਾਏ। ਜੇਕਰ ਤੁਹਾਡਾ ਸ਼ੌਂਕ ਹੈ ਕਿ ਤੁਸੀਂ ਆਪਣੀ ਰਸੋਈ ਵਿੱਚ ਲਗਾਓ ਤਾਂ ਲਗਾ ਸਕਦੇ ਹੋ, ਪਰ ਇਹ ਧਿਆਨ ਰੱਖਣਾ ਹੈ ਕਿ ਗੈਸ ਚੁੱਲ੍ਹੇ ਵਾਲੀ ਜਿਹੜੀ ਸਲੈਬ ਹੈ ਉਸ ਦੇ ਉੱਤੇ ਤੁਹਾਡਾ ਇਹ ਕੋਈ ਵੀ ਪਲਾਂਟ ਨਾ ਹੋਵੇ। ਦੂਸਰੀ ਸਲੈਬ ਤੇ ਰੱਖ ਸਕਦੇ ਹੋ, ਉੱਪਰ ਰੱਖ ਸਕਦੇ ਹੋ, ਕੋਈ ਇੱਕ ਐਸਾ ਕੋਨਾ ਬਣਾ ਸਕਦੇ ਹੋ ਲੱਕੜ ਦਾ ਜੋ ਉਹ ਕਰ ਲਗਵਾ ਕੇ ਕਿ ਲਗਾ ਕੇ ਉਹਦੇ ਉੱਤੇ ਉਹ ਬੋਤਲ ਰੱਖ ਸਕਦੇ ਹੋ, ਛੋਟਾ ਜਿਹਾ ਗਮਲਾ ਰੱਖ ਸਕਦੇ ਹੋ। ਲੇਕਿਨ ਜ਼ਰੂਰੀ ਹੈ, ਸਭ ਤੋਂ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਸਲੈਬ, ਗੈਸ ਚੁੱਲ੍ਹੇ ਦੀ ਸਲੈਬ ਤੇ ਉਹ ਪੌਦਾ ਕੋਈ ਵੀ ਤੁਸੀਂ ਨਾ ਲਗਾਓ। ਹੁਣ ਇੱਥੇ ਮੈਂ ਤੁਹਾਨੂੰ ਇੱਕ ਹੋਰ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲ ਦੱਸਣ ਜਾ ਰਹੀ ਹਾਂ ਜੋ ਕਦੀ ਤੁਹਾਡੇ ਦਿਮਾਗ ਵਿੱਚ ਆਈ ਹੀ ਨਹੀਂ ਹੋਵੇਗੀ। ਉਹ ਇਹ ਹੈ ਕਿ ਜਦੋਂ ਅਸੀਂ ਰੋਟੀ ਬਣਾ ਲਈ, ਜਿਵੇਂ ਸਮਝ ਲਓ ਸਬਜ਼ੀ ਬਣਾਈ ਹੈ, ਸਾਡੀ ਤਿਆਰ ਹੋ ਗਈ, ਤਾਂ ਆਪਾਂ ਲੇਡੀਜ਼ ਲੋਕ ਕੀ ਕਰਦੇ ਹਾਂ, ਸਬਜ਼ੀ ਤਿਆਰ ਹੋਈ, ਕੁੱਕਰ ਵਿੱਚ ਹੈ, ਕੜਾਈ ਵਿੱਚ ਹੈ, ਜਿਸ ਤਰ੍ਹਾਂ ਵੀ ਹੈ, ਤਾਂ ਉਸ ਨੂੰ ਅਸੀਂ ਕਿਸੇ ਡੂੰਘੇ ਵਿੱਚ ਪਾ ਦਿੰਦੇ ਹਾਂ। ਤੇ ਉਹ ਜਿਹੜਾ ਗਰਮ ਭਾਂਡਾ ਹੈ, ਜਿਹਦੇ ਸਮਝ ਲਓ ਕੁੱਕਰ ਹੈ ਜਾਂ ਕੜਾਈ ਹੈ, ਉਸ ਨੂੰ ਅਸੀਂ ਜਦੋਂ ਖਾਲੀ ਹੋ ਗਿਆ ਤਾਂ ਸਿੰਕ ਵਿੱਚ ਰੱਖਦੇ ਹਾਂ, ਉੱਪਰੋਂ ਦੀ ਜਲ ਜਿਹੜੀ ਸਿੰਕ ਦੀ ਟੂਟੀ ਹੈ, ਨਲ ਹੈ, ਉਹ ਚਲਾ ਦਿੰਦੇ ਹਾਂ। ਤੇ ਗਰਮ ਭਾਂਡੇ ਦੇ ਉੱਤੇ ਜਦੋਂ ਅਸੀਂ ਪਾਣੀ ਸਾਡਾ ਠੰਡਾ ਪੈ ਗਿਆ ਉੱਤੇ, ਤਾਂ ਉੱਤੋਂ ਦੀ ਛੰਨ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਗਰਮ ਚੀਜ਼ ਦੇ ਉੱਤੇ ਠੰਡਾ ਜਲ ਪੈ ਗਿਆ ਨਾ, ਠੰਡਾ ਪਾਣੀ ਪੈ ਗਿਆ, ਤੇ ਉਹ ਛੰਨ ਦੀ ਆਵਾਜ਼ ਨਾਲ ਜਿਹੜਾ ਧੂੰਆਂ ਉੱਠਦਾ ਹੈ, ਉਹ ਧੂੰਆਂ ਸਾਡੇ ਘਰ ਦੀ ਕਈ ਪਰੇਸ਼ਾਨੀਆਂ ਦਾ ਕਾਰਨ ਬਣਦਾ ਹੈ।
ਘਰ ਵਿੱਚ ਕਲੇਸ਼ ਪੈਣੇ ਸ਼ੁਰੂ ਹੋ ਜਾਂਦੇ ਹਨ। ਉਹ ਧੂੰਆਂ ਸਾਡੇ ਘਰ ਵਿੱਚ ਨੈਗੇਟਿਵਿਟੀ ਫੈਲਾਉਂਦਾ ਹੈ। ਅਸੀਂ ਜਦੋਂ ਛੋਟੇ ਸੀ ਤਾਂ ਉਸ ਵੇਲੇ ਸਾਡੇ ਮੰਮੀ, ਸਾਡੀ ਨਾਨੀ, ਦਾਦੀ ਇਹ ਸਭ ਗੱਲਾਂ ਸਾਨੂੰ ਦੱਸਦੇ ਸੀ ਤੇ ਉਹ ਇਸ ਨੂੰ ਬਹੁਤ ਹੀ ਬੁਰਾ ਮੰਨਦੇ ਸੀ ਕਿ ਤੁਸੀਂ ਇੱਕਦਮ, ਜਿਵੇਂ ਤਵਾ ਵੀ ਅਗਰ ਗਰਮ ਹੁੰਦਾ ਨਾ ਰੋਟੀ ਬਣਾਉਣ ਤੋਂ ਬਾਅਦ, ਤਾਂ ਤੁਹਾਨੂੰ ਇੱਕਦਮ ਤਵੇ ਨੂੰ ਠੰਡਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਛੰਨ ਦੀ ਆਵਾਜ਼ ਆਉਂਦੀ ਹੈ। ਇਹ ਬੜੀ ਹੀ ਬੁਰਾ ਮੰਨਿਆ ਜਾਂਦਾ ਹੈ। ਸਾਨੂੰ ਤਾਂ ਸਾਡੇ ਨਾਨੀ ਦਾਦੀ ਸਭ ਨੇ ਦੱਸਿਆ ਹੈ। ਹੋ ਸਕਦਾ ਹੈ ਤੁਹਾਡੇ ਵੀ ਵੱਡੇ ਬਜ਼ੁਰਗਾਂ ਨੇ ਤੁਹਾਨੂੰ ਇਹ ਦੱਸਿਆ ਹੋਵੇ, ਪਰ ਜਿਨ੍ਹਾਂ ਨੂੰ ਨਹੀਂ ਪਤਾ ਹੈ ਉਹਨਾਂ ਵਾਸਤੇ ਇਹ ਬਹੁਤ ਜ਼ਰੂਰੀ ਹੈ। ਤੁਸੀਂ ਇਹ ਗੱਲ ਨੋਟ ਕਰਕੇ ਰੱਖ ਲਓ। ਜੇ ਹਾਲੇ ਤੱਕ ਤੁਸੀਂ ਇਹ ਗਲਤੀ ਕਰ ਰਹੇ ਹੋ ਤਾਂ ਇਸ ਗਲਤੀ ਨੂੰ ਰਿਪੀਟ ਨਾ ਕਰਨਾ, ਕਿਉਂਕਿ ਘਰ ਵਿੱਚ ਬਿਨਾਂ ਵਜ੍ਹਾ ਤੋਂ ਕਲਾ ਕਲੇਸ਼ ਦਾ ਕਾਰਨ ਹੁੰਦੇ ਹਨ। ਨੈਗੇਟਿਵਿਟੀ ਦਾ ਇਹ ਇੱਕ ਰੀਜ਼ਨ ਹੈ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਮਾਤਾ ਲਕਸ਼ਮੀ ਨੂੰ ਸਫਾਈ ਬੜੀ ਪਸੰਦ ਹੈ।
ਹੁਣ ਤੁਸੀਂ ਦੇਖੋ, ਸਾਫ਼ ਮਨ ਸਾਫ਼ ਤਨ ਨਾਲ ਤਾਂ ਤੁਸੀਂ ਰੋਟੀ ਬਣਾ ਹੀ ਰਹੇ ਹੋ, ਕਿ ਤੁਸੀਂ ਸਾਫ਼ ਜਗ੍ਹਾ ਤੇ ਰੋਟੀ ਬਣਾ ਰਹੇ ਹੋ, ਇਹਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਕਿਉਂਕਿ ਜਦੋਂ ਵੀ ਆਪਾਂ ਰੋਟੀ ਬਣਾਉਂਦੇ ਹਾਂ, ਦੇਖੋ ਇਹਦੇ ਵਿੱਚ ਨਹੀਂ ਹੈ, ਰੋਟੀ ਬਣਾਉਣ ਵੇਲੇ ਤਾਂ ਥੋੜਾ ਬਹੁਤ ਇੱਧਰ ਕਦੀ ਤੇਲ ਗਿਰ ਜਾਂਦਾ ਹੈ ਜਾਂ ਆਟਾ ਗੁੰਨਣ ਵੇਲੇ ਥੋੜਾ ਸਾਮਾਨ ਗਿਰ ਜਾਂਦਾ ਹੈ, ਜਾਂ ਕਹਿਣ ਦਾ ਭਾਵ ਇਹ ਕਿ ਜਦੋਂ ਗੈਸ ਚੁੱਲ੍ਹੇ ਤੇ ਆਪਾਂ ਰੋਟੀ ਬਣਾ ਰਹੇ ਹਾਂ ਤਾਂ ਕੁਝ ਸਾਮਾਨ ਜਿਹੜਾ ਰਸੋਈ ਦਾ ਹੈ ਉਹ ਗੈਸ ਦੇ ਥੱਲੇ ਗਿਰ ਜਾਂਦਾ ਹੈ, ਚੁੱਲ੍ਹੇ ਦੇ ਥੱਲੇ, ਹੈ ਨਾ, ਜਦੋਂ ਆਪਾਂ ਬਣਾ ਰਹੇ ਹੁੰਦੇ ਹਾਂ। ਤੇ ਉਹ ਸਭ ਤੋਂ ਜ਼ਰੂਰੀ ਹੈ ਕਿ ਜਦੋਂ ਤੁਹਾਡੀ ਰੋਟੀ ਬਣ ਗਈ ਹੈ, ਪੂਰੀ ਤਿਆਰ ਹੋ ਗਈ ਹੈ, ਤੁਸੀਂ ਬਾਕੀ ਤਾਂ ਸਲੈਬ ਕਈ ਲੋਕ ਸਾਫ਼ ਕਰ ਦਿੰਦੇ ਹਨ, ਲੇਕਿਨ ਗੈਸ ਚੁੱਲ੍ਹੇ ਦੇ ਨੀਚੇ ਦੀ ਜਿਹੜੀ ਸਫਾਈ ਹੈ ਉਹ ਛੋੜ ਦਿੰਦੇ ਹਨ। ਤੇ ਇਹ ਗਲਤੀ ਆਪਾਂ ਕਦੀ ਨਹੀਂ ਕਰਨੀ ਹੈ। ਗੈਸ ਦੇ ਨੀਚੇ ਰੋਟੀ ਬਣਾਉਂਦੇ ਵਕਤ ਕੁਝ ਵੀ ਜੋ ਵੀ ਸਾਮਾਨ ਸਬਜ਼ੀ ਦਾ, ਤੇਲ ਦਾ, ਰੋਟੀ ਦੇ ਕਿਹੜੇ ਵੀ ਟੁਕੜਾ ਨੀਚੇ ਗਿਰ ਗਿਆ ਹੈ, ਉਸ ਨੂੰ ਇੱਕਦਮ ਕਲੀਨ ਕਰੋ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਮੈਂ ਦੱਸਿਆ ਹੈ ਗੰਦਗੀ ਘਰ ਵਿੱਚ ਨਹੀਂ ਹੋਣੀ ਚਾਹੀਦੀ। ਜਦੋਂ ਵੀ ਕਦੀ ਇੱਕ ਰਾਤ ਨੂੰ ਇੱਕ ਵਾਰੀ ਮਾਤਾ ਲਕਸ਼ਮੀ ਜ਼ਰੂਰ ਸਾਡੇ ਘਰ ਦਾ ਚੱਕਰ ਮਾਰਦੀ ਹੈ ਔਰ ਜਿੱਥੇ ਅੰਨਪੂਰਨਾ ਦਾ ਵਾਸ ਹੁੰਦਾ ਹੈ, ਜਿੱਥੇ ਸਾਡੀ ਰੋਟੀ ਬਣਦੀ ਹੈ, ਲਕਸ਼ਮੀ ਮਾਤਾ ਲਕਸ਼ਮੀ ਉੱਧਰ ਜਾਂਦੀ ਹੈ। ਜੇਕਰ ਤੁਹਾਡੀ ਰਸੋਈ ਸਾਫ਼ ਸੁਥਰੀ ਹੋਏਗੀ ਤਾਂ ਉੱਥੇ ਉਹ ਲਕਸ਼ਮੀ ਦਾ ਆਣਾ ਲਾਜ਼ਮੀ ਹੈ, ਆਏਗੀ ਹੀ ਆਏਗੀ ਉੱਥੇ ਲਕਸ਼ਮੀ। ਇਸ ਕਰਕੇ ਇਹ ਬਹੁਤ ਤੁਸੀਂ ਧਿਆਨ ਵਿੱਚ ਰੱਖਣਾ ਹੈ ਕਿ ਗੈਸ ਚੁੱਲ੍ਹੇ ਦੇ ਨੀਚੇ ਵੀ ਕਚਰਾ ਨਹੀਂ ਹੋਣਾ ਚਾਹੀਦਾ, ਇੱਕਦਮ ਸਾਫ਼ ਹੋਣਾ ਚਾਹੀਦਾ ਹੈ।
ਹੁਣ ਇਹ ਤਾਂ ਹੋ ਗਿਆ ਕਿ ਤੁਸੀਂ ਗੈਸ ਦੇ ਚੁੱਲ੍ਹੇ ਕੋਲ ਕਿਹੜੀਆਂ ਚੀਜ਼ਾਂ ਨਹੀਂ ਰੱਖਣੀਆਂ ਹਨ ਜਿਸ ਦੇ ਨਾਲ ਤੁਹਾਡੇ ਘਰ ਵਿੱਚ ਦੁਸ਼ਪਰਿਣਾਮ ਆ ਸਕਦੇ ਹਨ। ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜੀਆਂ ਐਸੀਆਂ ਚੀਜ਼ਾਂ ਹਨ ਜੋ ਤੁਸੀਂ ਗੈਸ ਦੇ ਚੁੱਲ੍ਹੇ ਦੇ ਕੋਲ ਰੱਖ ਸਕਦੇ ਹੋ, ਜਿਹਦਾ ਤੁਹਾਡੇ ਘਰ ਦੇ ਉੱਤੇ ਕੋਈ ਦੁਸ਼ਪਰਿਣਾਮ ਨਹੀਂ ਆਏਗਾ, ਕੋਈ ਨੁਕਸਾਨ ਨਹੀਂ ਹੋਏਗਾ, ਬਲਕਿ ਉਹ ਚੀਜ਼ਾਂ ਰੱਖਣ ਨਾਲ ਜੇਕਰ ਤੁਹਾਡੇ ਘਰ ਵਿੱਚ ਕੋਈ ਪਰੇਸ਼ਾਨੀ ਹੈ, ਪੈਸੇ ਦੀ ਕਮੀ ਹੈ, ਦੁੱਖ ਦੁਵਿਧਾ ਆ ਰਹੀ ਹੈ, ਬਿਮਾਰੀ 'ਚ ਪੈਸਾ ਜਾ ਰਿਹਾ, ਉਹ ਸਭ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਉਹ ਕਿਹੜੀਆਂ ਚੀਜ਼ਾਂ ਹਨ? ਜਿਵੇਂ ਕਿ ਤੁਸੀਂ ਤੁਸੀਂ ਆਪਣੇ ਗੈਸ ਚੁੱਲ੍ਹੇ ਦੇ ਕੋਲ ਨਮਕ ਰੱਖ ਸਕਦੇ ਹੋ, ਲੂਣ ਰੱਖ ਸਕਦੇ ਹੋ, ਚੀਨੀ ਰੱਖ ਸਕਦੇ ਹੋ ਗੈਸ ਚੁੱਲ੍ਹੇ ਦੇ ਕੋਲ, ਤੇ ਉਸ ਤੋਂ ਇਲਾਵਾ ਤੁਸੀਂ ਆਪਣੇ ਗੈਸ ਚੁੱਲ੍ਹੇ ਦੇ ਕੋਲ ਸ਼ੁੱਧ ਦੇਸੀ ਘਿਓ ਰੱਖ ਸਕਦੇ ਹੋ।
ਇਹ ਜਿਹੜੀਆਂ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੀਆਂ ਹਨ ਜੋ ਕਿ ਤੁਸੀਂ ਗੈਸ ਚੁੱਲ੍ਹੇ ਦੇ ਕੋਲ ਰੱਖੋ, ਇਹ ਚੀਜ਼ਾਂ ਐਸ਼ ਐਸ਼ੋ ਆਰਾਮ, ਤੁਹਾਡੇ ਘਰ ਵਿੱਚ ਹਰ ਚੀਜ਼ ਦੀ ਸੁੱਖ ਸੁਵਿਧਾ, ਪੈਸਾ
ਬਰਕਤ, ਹਰ ਚੀਜ਼ ਦਾ ਮਤਲਬ ਇਹ ਪ੍ਰਤੀਕ ਹਨ। ਇਹ ਤੁਸੀਂ ਰੱਖੋਗੇ ਤਾਂ ਬਹੁਤ ਹੀ ਵਧੀਆ ਹੋਏਗਾ। ਐਸਾ ਨਹੀਂ ਹੈ ਕਿ ਰੱਖੋ ਹੀ ਰੱਖੋ, ਜੇ ਤੁਸੀਂ ਰੱਖ ਸਕਦੇ ਹੋ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਸਭ ਹੋਏਗਾ। ਜੇਕਰ ਨਹੀਂ ਰੱਖ ਨਹੀਂ ਵੀ ਰੱਖ ਸਕਦੇ ਗੈਸ ਚੁੱਲ੍ਹੇ ਦੇ ਕੋਲ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਇਹ ਤੁਹਾਡੀ ਮਰਜ਼ੀ ਹੈ, ਕੋਈ ਜ਼ਬਰਦਸਤੀ ਨਹੀਂ ਹੈ, ਤੁਹਾਡੀ ਸੋਚ ਹੈ। ਬਾਕੀ ਜੋ ਚੀਜ਼ਾਂ ਮੈਂ ਦੱਸੀਆਂ ਹਨ ਕਿ ਉਹ ਵਰਜਿਤ ਹਨ ਗੈਸ ਚੁੱਲ੍ਹੇ ਦੇ ਕੋਲ, ਉਹ ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਉਹ ਜ਼ਰੂਰ ਅਪਣਾ ਲੈਣਾ, ਕਿਉਂਕਿ ਉਹ ਗਲਤੀਆਂ ਕਰਨ ਨਾਲ ਤੁਹਾਡੇ ਘਰ ਵਿੱਚ ਦੁਸ਼ਪਰਿਣਾਮ ਹੋ ਰਹੇ ਹਨ। ਉਹ ਗਲਤੀਆਂ ਨੂੰ ਤੁਸੀਂ ਜ਼ਰੂਰ ਠੀਕ ਕਰ ਲੈਣਾ ਜੀ, ਕਿਉਂਕਿ ਅਸੀਂ ਜੋ ਵੀਡੀਓ ਬਣਾਉਂਦੇ ਹਾਂ ਤੁਹਾਡੇ ਅੱਛੇ ਵਾਸਤੇ ਬਣਾਉਂਦੇ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਕੁਝ ਐਸੀ ਜਾਣਕਾਰੀ ਨਹੀਂ ਹੈ ਜਿਹਦੇ ਨਾਲ ਉਹ ਅਣਜਾਣੇ ਵਿੱਚ ਹੀ ਆਪਣੇ ਘਰ ਦਾ ਆਪਣੇ ਘਰ ਦਾ ਹੀ ਮਾਹੌਲ ਵਿਗਾੜ ਰਹੇ ਹਨ, ਆਪਣੇ ਘਰ ਵਿੱਚ ਹੀ ਨੈਗੇਟਿਵਿਟੀ ਲਿਆ ਰਹੇ ਹਨ ਖੁਦ ਹੋ ਕੇ, ਤਾਂ ਉਹ ਇਹ ਚੀਜ਼ਾਂ ਨੂੰ ਦੇਖ ਕੇ ਆਪਣੇ ਘਰ ਵਿੱਚੋਂ ਇਹ ਸਭ ਚੀਜ਼ਾਂ ਦੂਰ ਕਰ ਲੈਣ, ਜੋ ਦੁਸ਼ਪਰਿਣਾਮ ਆ ਰਹੇ ਹਨ ਉਹਨਾਂ ਨੂੰ ਦੂਰ ਕਰ ਸਕਣ। ਬਸ ਅੰਤ ਵਿੱਚ ਮੈਂ ਇੰਨਾ ਹੀ ਕਵਾਂਗੀ ਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਬਹੁਤ-ਬਹੁਤ ਵੱਡੇ ਰਾਜ ਲੈ ਕੇ ਛੁਪੀਆਂ ਹੁੰਦੀਆਂ ਹਨ ਜੋ ਕਿ ਤੁਹਾਨੂੰ ਨਹੀਂ ਪਤਾ ਹੁੰਦਾ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਮੇਰੀ ਦਿੱਤੀ ਹੋਈ ਜਾਣਕਾਰੀ ਜੇਕਰ ਚੰਗੀ ਲੱਗੀ ਹੈ ਜੀ ਤਾਂ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ।